ਹਾਂਜੀ, ਕੌਣ ਹੈ ਜੀ ਜੱਗੀ ਜੌਹਲ ਉਰਫ ਜਗਤਾਰ ਸਿੰਘ ਜੌਹਲ? ਇੱਕ ਸਿੱਖ ਰਾਈਟ ਐਕਟਿਵਿਸਟ ਜੋ ਕਿ ਬ੍ਰਿਟਿਸ਼ ਸਿਟੀਜ਼ਨ ਹੋਣ ਦੇ ਬਾਵਜੂਦ ਵੀ ਅੱਜ 7 ਸਾਲਾਂ ਤੋਂ ਤਿਹਾੜ ਜੇਲ੍ਹ ਵਿੱਚ ਬੰਦ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਉੱਪਰ 11 ਵੱਖ-ਵੱਖ ਤਰ੍ਹਾਂ ਦੇ ਚਾਰਜਿਸ ਨੇ, ਪਰ ਹੈਰਾਨੀ ਦੀ ਗੱਲ ਇਹ ਆ ਕਿ ਕਿਸੇ ਵੀ ਚਾਰਜਿਸ ਦਾ ਕੋਈ ਵੀ ਪੁਖਤਾ ਸਬੂਤ ਹਾਲੇ ਤੱਕ ਨਹੀਂ ਮਿਲਿਆ। ਇਸ ਦੇ ਬਾਵਜੂਦ ਵੀ ਅੱਜ 7 ਸਾਲ ਹੋ ਗਏ, ਪਰ ਜਗਤਾਰ ਸਿੰਘ ਜੌਹਲ ਨੂੰ ਰਿਹਾ ਨਹੀਂ ਕੀਤਾ ਗਿਆ। ਪ੍ਰੈਸ ਨੂੰ ਦੱਸਿਆ ਗਿਆ ਕਿ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਟੌਰਚਰ ਹੋਇਆ, ਇਲੈਕਟ੍ਰਿਕ ਕਰੰਟ ਤੱਕ ਵੀ ਦਿੱਤੇ ਗਏ, ਜਿਸ ਤੋਂ ਬਾਅਦ ਇਹਨਾਂ ਤੋਂ ਕੁਝ ਝੂਠੇ ਕਾਗਜ਼ਾਂ ਤੇ ਸਿਗਨੇਚਰ ਵੀ ਕਰਵਾਏ ਗਏ। ਪਰ ਸੈਂਟਰ ਤੇ ਪੁਲਿਸ ਨੇ ਇਹ ਚੀਜ਼ ਮੰਨਣ ਤੋਂ ਬਿਲਕੁਲ ਇਨਕਾਰ ਕਰਤਾ ਓਬਵੀਅਸਲੀ। ਪਰ ਯੂਐਸ ਕਮਿਸ਼ਨ ਦੀ ਰਿਪੋਰਟ ਕੁਝ ਹੋਰ ਹੀ ਦੱਸਦੀ ਆ, ਜਿਸ ਦੇ ਉੱਪਰ ਸਾਫ਼-ਸਾਫ਼ ਲਿਖਿਆ ਹੋਇਆ ਕਿ ਇਹਨਾਂ ਨੂੰ ਕਰੰਟ ਲਾਇਆ ਗਿਆ, ਇਹਨਾਂ ਨੂੰ ਪੈਟਰੋਲ ਪਾ ਕੇ ਸਾੜਨ ਦੀਆਂ ਧਮਕੀਆਂ ਮਿਲੀਆਂ ਗਈਆਂ, ਇਹਨਾਂ ਦੇ ਅੰਗ ਇੱਧਰ-ਉੱਧਰ ਖਿੱਚ ਕੇ ਇਹਨਾਂ ਨੂੰ ਟੌਰਚਰ ਕੀਤਾ ਗਿਆ, ਇਹਨਾਂ ਨੂੰ ਸੌਣ ਨਹੀਂ ਦਿੱਤਾ ਗਿਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਲੀਪ ਡਿਪਰਾਈਵ ਟੌਰਚਰ। ਕਹਿੰਦੇ ਨੇ ਕਿ ਮੇਰਾ ਭਾਰਤ ਦੇਸ਼ ਮਹਾਨ ਤੇ ਇੱਥੇ ਸਾਰਾ ਕੁਝ ਸੰਵਿਧਾਨ ਦੇ ਹਿਸਾਬ ਨਾਲ ਚੱਲਦਾ। ਇਹ ਗੱਲ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੁਲਿਸ ਜਦੋਂ ਵੀ ਕਿਸੇ ਬੰਦੇ ਨੂੰ ਡਿਟੇਨ ਕਰਦੀ ਆ, 24 ਘੰਟੇ ਦੇ ਅੰਦਰ ਅੰਦਰ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ। ਪਰ ਜਗਤਾਰ ਸਿੰਘ ਜੌਹਲ ਨੂੰ 5 ਸਾਲ ਤੱਕ ਕੋਰਟ ਵਿੱਚ ਪੇਸ਼ ਹੀ ਨਹੀਂ ਕੀਤਾ ਗਿਆ। ਫਿਰ ਆਪਾਂ ਕਹਿੰਦੇ ਆ ਕਿ ਅਸੀਂ ਆਜ਼ਾਦ ਹਾਂ। ਬਾਕੀ ਸੌਰੀ ਟੂ ਡਿਸਟਰਬ ਜਿਹੜੇ ਵੀ ਆਪਣੇ ਵੀਰ ਭਰਾ ਸੁੱਤੇ ਹੋਏ ਨੇ, ਤੇ ਵੇਟ ਕਰੋ ਤੁਸੀਂ ਕਿ ਤੁਹਾਡੇ ਘਰ ਇਹ ਕਦੋਂ ਹੁੰਦਾ ਹੈ, ਤਾਂ ਕਿ ਆਪਾਂ ਸਾਰੇ ਉਦੋਂ ਮਿਲ ਕੇ ਰੌਲਾ ਪਾਈਏ। ਪਰ ਇਹ ਕਹਿਣਾ ਮੁਸ਼ਕਿਲ ਆ ਕਿ ਉਦੋਂ ਦੂਜੇ ਲੋਕ ਤੁਹਾਡੇ ਨਾਲ ਖੜਨਗੇ ਕਿ ਨਹੀਂ, ਕਿਉਂਕਿ ਉਦੋਂ ਉਹਨਾਂ ਦੇ ਘਰ ਸ਼ਾਂਤੀ ਹੋਏਗੀ। ਕਿਸ ਮੂੰਹ ਨਾਲ ਕਹਿ ਸਕਦੇ ਹਾਂ ਆਪਾਂ ਕਿ ਭਾਰਤ ਮਾਤਾ ਕੀ ਜੈ?